ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਪੰਜਵੜ ਕਲਾਂ ਵਿਖੇ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰੀ ਅਤੇ ਮੱਥਾ ਟੇਕਿਆ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਖਾਸ ਤੌਰ ਤੇ ਬਾਬਾ ਕੁਲਵਿੰਦਰ ਸਿੰਘ ਜੀ ਪੰਜਵੜ ਵਾਲਿਆਂ ਨੇ ਮੱਥਾ ਟੇਕਿਆ ਅਤੇ ਆਪਣੀ ਹਾਜ਼ਰੀ ਲਗਵਾਈ। AV Punjab News ਦੀ ਖਾਸ ਰਿਪੋਰਟ।
ਤੇ ਅੱਜ ਬਾਬਾ ਜੀ ਦਾ
ਪਿੰਡ ਪੰਜਵੜ ਦੇ ਵਿੱਚ ਨਾਮ ਮੇਰਾ ਕੁਲਦੀਪ ਸਿੰਘ ਜੀ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਮੇਲਾ ਜੋ 18 ਭਾਦਰੋਂ ਨੂੰ ਪਿੰਡ ਪੰਜਵੜ ਵਿਖੇ ਮਨਾਇਆ ਜਾਂਦਾ ਹੈ, ਸਾਡੇ ਅਤੀ ਸਤਿਕਾਰਯੋਗ ਮੁੱਖ ਸੇਵਾਦਾਰ ਬੀਬੀ ਰਾਜ ਕੌਰ ਜੀ ਮਨਾਉਂਦੇ ਨੇ।
ਕਿੰਨੇ ਦਿਨ?
ਹਾਂਜੀ, ਅਸੀਂ ਇਹ ਮੇਲੇ ਦੀ ਤਿਆਰੀ ਤਕਰੀਬਨ 10 ਦਿਨਾਂ ਤੋਂ ਸ਼ੁਰੂ ਕਰ ਦਿੰਦੇ ਹਾਂ।
ਕਿੰਨੀ ਕੁ ਸੰਗਤ ਇੱਥੇ ਆਉਂਦੀ ਹੈ?
ਸੰਗਤ ਸਾਡੇ ਕੋਲ ਕਾਫੀ 400 500 ਦੇ ਨਜ਼ਦੀਕ ਹੁੰਦੀ ਆ। ਸੰਗਤ ਆਵਾਜਾਈ ਬਣੀ ਰਹਿੰਦੀ ਆ, ਲੰਗਰ ਚੱਲਦਾ ਹੀ ਰਹਿੰਦਾ ਆ।
ਅੱਜ ਜਿਹੜਾ ਵਾ, ਅੱਜ ਕਿਸ ਤਰ੍ਹਾਂ ਸਾਰੀ ਸੰਗਤ ਦੀ ਆਵਾਜਾਈ ਰਹੀ ਹੈ?
ਸਾਡੇ ਕੋਲ ਅੱਜ ਸੰਗਤ ਬਹੁਤ ਬੇਅੰਤ ਸੀ। ਇੱਦਾਂ ਹੀ ਪ੍ਰਸ਼ਾਦਾ ਪਾਣੀ ਛਕਦੀ ਛਕਾਉਂਦੀ, ਸਾਧ ਸੰਗਤ ਦੇ ਵਿੱਚ ਹਾਜ਼ਰੀ ਲਵਾਉਂਦੀ, ਇੱਦਾਂ ਹੀ ਆਵਾਜਾਈ ਬਣੀ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਆਈਆਂ, ਸਭ ਨੂੰ ਜੀ ਆਇਆਂ ਆਖਦੇ ਹਾਂ। ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਪੰਜਵੜ ਹੈ।
ਅੱਜ ਬਾਬਾ ਜੀ ਦਾ ਜਿਹੜਾ ਮੇਲਾ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਸੰਗਤਾਂ ਨੂੰ?
ਇੱਥੇ ਬਾਬਾ ਜੀ ਦਾ ਮੇਲਾ ਹਰ ਸਾਲ ਬੜੀ ਧੂਮ-ਧਾਮ ਨਾਲ ਸੰਗਤਾਂ ਦੇ ਮਤਲਬ ਯੋਗਦਾਨ ਨਾਲ ਮਨਾਇਆ ਜਾਂਦਾ ਹੈ ਅਤੇ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਜਾਂਦਾ ਹੈ। ਜੋ ਬਾਬਾ ਜੀ ਤੋਂ ਅਸੀਂ ਖੁਸ਼ੀਆਂ ਲੈਣ ਵਾਸਤੇ ਆ ਇੱਥੇ ਬਹੁਤ ਵਧੀਆ ਸਤਸੰਗ ਹੁੰਦਾ ਹੈ ਅਤੇ ਇੱਥੇ ਮੁੱਖ ਸੇਵਾਦਾਰ ਬੀਬੀ ਰਾਜ ਕੌਰ ਜੋ ਇਹ ਗੱਦੀ ਨੂੰ ਸਾਂਭ ਰਹੇ ਨੇ ਅਤੇ ਸੰਗਤਾਂ ਨੂੰ ਤਾਰ ਰਹੇ ਨੇ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਲੰਗਰ ਭੰਡਾਰੇ ਦਾ?
ਪ੍ਰੋਗਰਾਮ ਬਹੁਤ ਵਧੀਆ ਜੀ। ਗੁਰੂ ਦਾ ਲੰਗਰ ਅਤੁੱਟ ਵਰਤਿਆ, ਚਾਹ ਪਕੌੜੇ ਦਾ ਲੰਗਰ ਚੱਲਿਆ ਸਵੇਰ ਤੋਂ ਅਤੇ ਸਾਰਾ ਦਿਨ ਲੰਗਰ ਚੱਲਦਾ ਰਿਹਾ। ਹੁਣ ਇਸ ਵੇਲੇ ਸਮਾਪਤੀ ਕੀਤੀ ਹੈ ਜੀ ਅਤੇ ਸੰਗਤਾਂ ਨੇ ਖੁਸ਼ੀਆਂ ਲਈਆਂ। ਬਹੁਤ ਵਧੀਆ ਮਹਾਰਾਜ ਦਾ ਕਿਰਪਾ ਹੋਈ ਵੀ ਜੋ ਕਿ ਇਹਨੇ 3 ਮਹੀਨੇ ਤੋਂ ਬਰਸਾਤਾਂ ਚੱਲ ਰਹੀਆਂ ਸੀ ਅਤੇ ਜੋ ਆਪਾਂ ਪਰਸੋਂ 18 ਭਾਦਰੋਂ ਨੂੰ ਸਤਸੰਗ ਕਰਕੇ ਇੱਥੇ ਅਤੇ ਬਾਬਾ ਜੀ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਮਤਲਬ 5 ਤਰੀਕ ਨੂੰ ਦਿਨ ਮਨਾਉਣਾ ਅਤੇ ਦਿਨ ਵਧੀਆ ਲੱਗਣ, ਅਤੇ ਸਾਡੀ ਮਹਾਰਾਜ ਨੇ ਨੇੜੇ ਹੋ ਕੇ ਸੁਣੀ। ਬਹੁਤ ਵਧੀਆ, ਬੜੀ ਕਿਰਪਾ ਰਹੀ। ਬਾਕੀ ਜੋ ਬਾਹਰਲੇ ਪਿੰਡਾਂ ਦੇ ਵਿੱਚ ਦਰਿਆਵਾਂ ਦੇ ਕੰਢੇ 'ਤੇ ਜੋ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਸਾਰੀ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਕਿ ਮਹਾਰਾਜ ਉਹਨਾਂ ਨੂੰ ਸੁੱਖ ਸੁੱਖ ਜੀਵਨ ਦਾ ਅੱਗੋਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਬਖਸ਼ੇ ਮਹਾਰਾਜ। ਇਹੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਬਾਬਾ ਸਤਨਾਮ ਸਿੰਘ ਜੀ, ਜੀਰੇ ਤੋਂ ਅਸੀਂ ਆਏ ਹਾਂ।
ਪਿੰਡ ਪੰਜਵੜ ਦੀਆਂ ਸੰਗਤਾਂ ਨੇ ਰਲ ਮਿਲ ਕੇ ਧੰਨ ਧੰਨ ਬਾਬਾ ਵਡਭਾਗ ਸਿੰਘ ਦਾ ਜਨਮ ਦਿਹਾੜਾ ਮਨਾਇਆ। ਸਭ ਸੰਗਤਾਂ ਇਸੇ ਤਰ੍ਹਾਂ ਹੀ ਰਲ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ। ਲੰਗਰ ਦੇ ਅਟੁੱਟ ਭੰਡਾਰੇ ਵਰਤਾਏ ਜਾਂਦੇ ਨੇ। ਇਸ ਨਗਰ ਤੇ ਬਾਬਾ ਜੀ ਆਪਣੀ ਹਮੇਸ਼ਾ ਕਿਰਪਾ ਬਣਾਈ ਰੱਖੇ। ਸਭ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਅੱਜ ਕਿੱਦਾਂ ਨੂੰ ਗੱਦੀ ਜਿਹੜੀ ਹੈ ਗੱਦੀ ਇੱਥੇ ਕਿੰਨਾਂ ਨੂੰ ਸੇਵਾ ਕਿ ਕੌਣ ਕਰ ਰਿਹਾ?
ਇਹ ਗੱਦੀ ਦੀ ਸੇਵਾ ਬੀਬੀ ਰਾਜ ਕੌਰ ਜੀ ਕਰਦੇ ਨੇ, ਜਿਨ੍ਹਾਂ ਤੇ ਮਹਾਰਾਜ ਦੀ ਬੜੀ ਕਿਰਪਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਦੇ ਸੰਯੋਗ ਦੇ ਨਾਲ, ਸੰਗਤਾਂ ਦੇ ਸੰਯੋਗ ਦੇ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਇਸੇ ਤਰ੍ਹਾਂ ਹੀ ਹਰ ਸਾਲ ਦੀ ਤਾਲ ਇਸੇ ਤਰ੍ਹਾਂ ਹੀ ਮਹਾਰਾਜ ਸੰਗਤਾਂ ਨੂੰ ਉਦਮ ਬਖਸ਼ੇ, ਤਰੱਕੀਆਂ ਬਖਸ਼ੇ। ਇਸੇ ਤਰ੍ਹਾਂ ਹੀ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਰਹਿਣ ਅਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ।
ਪਿੰਡਾਂ ਦੇ ਵਿੱਚ ਦੇਖ ਰਹੇ ਹਾਂ ਅਜਨਾਲਾ ਰਮਤਾ ਕਹਿਣਾ ਚਾਹੁੰਦਾ।
ਅਰਦਾਸ ਦੇ ਤੌਰ 'ਤੇ ਅਸੀਂ ਮਾਲਕ ਅੱਗੇ ਇਹੀ ਅਰਦਾਸ ਕਰਾਂਗੇ ਕਿ ਮਹਾਰਾਜ, ਜਿਸ ਪਿੰਡਾਂ ਦੇ ਵਿੱਚ ਇਹ ਆਫਤ ਆਈ ਏ, ਉਹ ਪਿੰਡਾਂ 'ਤੇ ਹੁਣ ਆਪਣਾ ਮਿਹਰ ਭਰੇ ਹੱਥ ਰੱਖੋ ਮਹਾਰਾਜ। ਉਸੇ ਤਰ੍ਹਾਂ ਹੀ ਜਨ ਜੀਵਨ ਫਿਰ ਮਹਾਰਾਜ ਉਹਨਾਂ ਦਾ ਚੱਲੇ। ਬਾਬਾ ਜੀ, ਜੋ ਵੀ ਕੁਦਰਤੀ ਆਫਤ ਆਈ ਏ, ਬਾਬਾ ਜੀ ਇਸ ਵਾਰੀ ਅਗਲੀ ਵਾਰ ਨੂੰ ਉਹਨਾਂ 'ਤੇ ਸੁੱਖ ਸ਼ਾਂਤੀ ਵਰਤਾਇਆ ਜੇ, ਤੰਦਰੁਸਤੀਆਂ ਬਖਸ਼ਿਆ ਜੇ। ਘਾਟਾ ਤਾਂ ਨਹੀਂ ਪੂਰਾ ਹੋਣ ਵਾਲਾ, ਪਰ ਕੁਦਰਤ ਕੇ ਜ਼ੋਰ ਵੀ ਕਿਸੇ ਦਾ ਨਹੀਂ। ਇਸੇ ਕਰਕੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਹੁਣ ਆਉਣ ਵਾਲਾ ਸਮਾਂ ਉਹਨਾਂ ਲਈ ਖੁਸ਼ੀਆਂ ਖੇੜਿਆਂ ਅਤੇ ਖੁਸ਼ੀਆਂ ਭਰਿਆ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।